ਮੈਂ ਮੈਂ ਹੁਣੀ ਅਸੀਂ ਮੈਂ ਆਪਣੀ ਅ, ਹਰਸਿਮਰਤ ਕੌਰ ਬਾਦਲ ਤੇ ਸਾਡੇ ਵਕੀਲ ਅ, ਬਿਕਰਮ ਸਿੰਘ ਮਜੀਠਿਆ ਜੀ ਨੂੰ ਮਿਲ ਕੇ ਆਏ ਹਾਂ। ਉਹ ਪੂਰੀ ਚੜ੍ਹਦੀ ਕਲਾ 'ਚ ਹੈ। ਪ- ਜਿਹੜੀ ਪੰਜਾਬ ਸਰਕਾਰ ਦਾ ਇਕੱਲਾ ਹਫਤਾ ਰਹਿ ਗਿਆ, ਚੰਨੀ ਤੇ ਸੁੱਖੀ ਰੰਧਾਵਾ ਨੇ ਉਹਨਾਂ ਤੇ ਝੂਠਾ ਕੇਸ ਪਾਇਆ ਤੇ ਸਾਨੂੰ ਅਕਾਲੀ ਦਲ ਪਾਰਟੀ ਨੂੰ ਕੋਈ ਡਰ ਨਹੀਂ। ਸਾ- ਦੂਜੀ ਗੱਲ ਮੈਂ ਕਹਿਣਾ ਚਾਹਣਾ ਕਿ ਬਹੁਤ ਆਪਣੇ ਪੰਜਾਬੀ ਯੂਕਰੇਨ 'ਚ ਫਸੇ ਹੈ, ਬਹੁਤ ਨੌਜਵਾਨ ਬੱਚੇ ਕ- ਫਸੇ ਹੈ। ਗਵਰਨਮੈਂਟ ਆਫ ਇੰਡੀਆ ਨੂੰ ਮੈਂ ਬੇਨਤੀ ਕਰਨਾ ਚਾਹਣਾ, ਜ਼ਿਆਦਾ ਐਕਟਿਵ ਹੋਣ ਉੱਥੇ ਜਿਹੜੇ ਜਿਸ ਜਿਸ ਹਲੇ ਬਹੁਤ ਲੋੜ ਹੈ, ਤੇ ਪੰਜਾਬ ਗਵਰਨਮੈਂਟ ਨੂੰ ਵੀ ਇਮੀਡੀਏਟਲੀ ਆਪਣੇ ਅਫਸਰ ਡਿਸਪੈਚ ਕਰਨੇ ਚਾਹੀਦੇ ਆ। ਆ ਜਿਹੜੇ ਬਾਰਡਰ ਜਿਹੜੇ ਏਰੀਆ ਉੱਥੇ ਆ ਪੰਜਾਬ ਗਵਰਨਮੈਂਟ ਆਪਣੇ ਇੱਕ ਇੱਕ ਅਫਸਰ ਭੇਜਣ ਕਿ ਉਹ ਆਪਣੇ ਆਇਡੈਂਟੀਫਾਈ ਕਰਕੇ ਤੇ ਆਪਣੇ ਬ- ਜਿਹੜੇ ਬੱਚੇ, ਕਿਉਂਕਿ ਉੱਥੇ ਹਰ ਸੂਬੇ ਦੇ ਬੱਚੇ ਆਉਣਗੇ ਤੇ ਪੰਜਾਬ ਅਫਸਰ ਆਪ ਉੱਥੇ ਕੰਟੈਕਟ ਕਰਨਗੇ, ਇਹ ਸੂਬੇ ਦੇ ਅਸੀਂ ਬੈਠੇ ਹਾਂ, ਸੋ that ਆਪਣੇ ਪੰਜਾਬੀ ਬੱਚੇ ਆਪਾਂ ਵੱਧ ਤੋਂ ਵੱਧ ਛੇਤੀ ਵਾਪਸ ਲੈ ਕੇ ਆਈਏ। ਇੱਕ ਜਿਹੜੇ ਜਿਹੜੇ ਪਰਿਵਾਰਾਂ ਨੂੰ ਆ ਆ ਜਿਹੜੇ ਹੈਗੇ ਜਿਨ੍ਹਾਂ ਦੇ ਬੱਚੇ ਹੈ, ਇੱਥੇ ਸਪੈਸ਼ਲ ਹੈਲਪਲਾਈਨ ਖੋਲ ਕੇ ਉਹਨਾਂ ਨਾਲ ਡੇਲੀ ਆਵਰਲੀ ਕੰਟੈਕਟ ਕੀਤਾ ਜਾਏ, ਤਾਂ ਹੀ ਆਪਣੇ ਬੱਚਿਆਂ ਨੂੰ ਉੱਥੋਂ ਕੱਢ ਸਕਾਂਗੇ ਆਪਾਂ।
ਬਾਦ ਸਾਹਿਬ, ਇੱਕ ਐਡਵਾਈਜ਼ਰੀ ਨੂੰ ਲੈ ਕੇ ਜਿਹੜਾ ਜਿਹੜੀ ਐਡਵਾਈਜ਼ਰੀ ਸੈਂਟਰ ਵੱਲੋਂ ਜਾਰੀ ਕੀਤੀ ਗਈ ਹੈ, ਉਹਦੇ ਵਿੱਚ ਕਾਫੀ ਕਨਫਿਊਜ਼ਿੰਗ ਹੈ ਕਿ ਜਿਹੜੇ ਰੂਸ ਦੇ ਨੇੜੇ ਤੇੜੇ ਇਲਾਕੇ ਲੱਗਦੇ ਆ, ਉੱਥੇ ਤੱਕ ਪਹੁੰਚ ਨਹੀਂ ਕੀਤੀ ਜਾ ਰਹੀ।
ਅਕਾਲੀ ਦਲ ਨਾਲ ਕੋਈ ਸੰਪਰਕ ਹੋ ਰਿਹਾ ਜੀ ਬੱਚਿਆਂ ਦਾ ਕੋਈ?
ਮੈਂ ਉਹੀ ਕਹਿਣਾ ਚਾਹਣਾ ਹੈ, ਕਈ ਰੂਸ ਦੇ ਜਿਹੜੇ ਦੂਜੇ ਕ- ਸੂਬਿਆਂ ਦੇ ਅਹ, ਸ- ਜਿਹੜੇ ਕੰਟਰੀਜ਼ ਹੈ, ਕੋਈ ਹਜ਼ਾਰ ਕਿਲੋਮੀਟਰ ਹੈ, ਕੋਈ ਬਾਰਾਂ ਸੌ ਕਿਲੋਮੀਟਰ ਹੈ। ਤੋ ਇਸ ਕਰਕੇ ਕਈ ਐਜੇ ਬਾਰਡਰ ਹੈ ਜਿਹੜੇ ਰੂ- ਰੂਸ ਤੇ ਬੈਲਾਰੂਸ ਸਜਵੇ ਉੱਥੇ ਸਪੈਸ਼ਲ, ਕਿਉਂਕਿ ਹਿੰਦੁਸਤਾਨ ਦਾ ਜਿਹੜਾ ਹੈਗਾ ਆਪਣਾ ਸੰਪਰਕ ਰਸ਼ੀਆ ਨਾਲ ਹੈਗਾ, ਸੋ ਰਸ਼ੀਆ ਨੂੰ ਉਹਦੇ ਜੇ ਸੰਪਰਕ ਨਾਲ ਹੋਣ ਕਰਕੇ ਆਪਣੀ ਰਿਲੇਸ਼ਨਸ਼ਿਪ ਨੂੰ ਯੂਜ਼ ਕਰਕੇ ਉਹਨਾਂ ਨੂੰ ਇਮੀਡੀਏਟਲੀ ਇਵੈਕੂਏਟ ਕਰਨੇ ਚਾਹੀਦੇ ਇੰਡੀਅਨ ਬੱਚੇ।
ਬਾਦ ਸਾਹਿਬ
ਬਾਹਰ ਬਾਹਰ ਵਾਲੀ ਜਿਹੜੀ ਬਾਹਰ ਵਾਲੀਆਂ ਉਣਾਸਠ ਸੀਟਾਂ ਨੇ, ਕਿੰਨਾ ਕੁ ਖਰਾ ਪਤਾ ਜੀ ਆਪਣਾ?
ਤੇ ਦੂਜੀ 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 ਗੱਲ ਹੋਰ ਹੈ, ਤੇ ਜਿਹੜਾ ਮੈਂ ਕਹਿਣਾ ਚਾਹਣਾ ਕਿ ਦੋ ਤਿੰਨ ਫੈਸਲੇ ਗਵਰਨਮੈਂਟ ਆਫ ਇੰਡੀਆ ਨੇ ਅਹ, ਸਹੀ ਨਹੀਂ ਕੀਤੇ। ਇੱਕ ਭਾਖੜਾ ਬਿਆਸ ਮੈਨੇਜਮੈਂਟ ਦਾ ਜਿਹੜਾ ਹੈਗਾ, ਜਿਹੜੇ ਫੈਡਰਲ ਢਾਂਚਾ, ਸ਼੍ਰੋਮਣੀ ਅਕਾਲੀ ਦਲ ਸਦਾ ਕਹਿੰਦਾ ਰਿਹਾ ਹੈ ਕਿ ਫੈਡਰਲ ਸਟਰਕਚਰ ਪੰਜਾਬ ਦੇਸ਼ 'ਚ ਹੋਣਾ ਚਾਹੀਦਾ ਹੈ, ਸੂਬਿਆਂ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ ਹੈ, ਪਰ ਹੌਲੀ ਹੌਲੀ ਸੂਬਿਆਂ ਦੇ ਅਧਿਕਾਰ ਘਟੀ ਜਾ ਰਿਹਾ ਹੈ। ਸੋ ਅਕਾਲੀ ਦਲ ਆਪਣੇ ਸਟੈਂਡ ਤੇ ਕਾਇਮ ਹੈ ਤੇ ਪ੍ਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਬਣਦੀ ਹੈ ਤੇ ਅਸੀਂ ਵਾਪਸ ਜੋ ਪਾਵਰਸ ਆਪਣੀਆਂ ਲੂਜ਼ ਹੋਈਆਂ, ਉਹ ਅਸੀਂ ਵਾਪਸ ਸੈਂਟਰ ਤੋਂ ਵਾਪਸ ਲੈ ਕੇ ਆਵਾਂਗੇ।
ਬਾਦ ਸਾਹਿਬ, ਕਿੰਨੀਆਂ ਕੁ ਸੀਟਾਂ ਦਾ ਆਪਾਂ ਦਾਅਵਾ ਕਰਦੇ ਹਾਂ ਕਿ ਕਿੰਨੀਆਂ ਕੁ ਸੀਟਾਂ?
ਕਲੀਅਰ ਮੈਜੋਰਿਟੀਜ਼, ਮੈਂ ਕਿਹਾ ਅੱਸੀ ਸੀਟਾਂ ਆਉਣਗੀਆਂ।
ਕੋਈ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਹੈ ਕਿ
ਇਹ ਕਿਹ ਵੀ ਦੱਸਿਆ ਜਾ ਰਿਹਾ ਬੀਜੇਪੀ ਨਾਲ ਗੱਠਜੋੜ ਹੋਊਗਾ ਜੀ।
ਯਾਰ, ਜਦੋਂ ਜਦੋਂ ਅੱਸੀ ਸੀਟਾਂ ਆ ਰਹੀਆਂ, ਫਿਰ ਗੱਠਜੋੜ ਦੀ ਕੀ ਲੋੜ ਹੈ?
ਜੇ ਪੰਜਾਬ ਦੇ ਵਿੱਚ, ਇੱਕ ਮਿੰਟ ਯਾਰ,
ਅੱਸੀ ਸੀਟਾਂ ਆ ਰਹੀਆਂ, ਕਲੀਅਰ ਸਰਕਾਰ ਹੈ।
ਬਾਅਦ sukhbir badal
ਕੋਈ ਗੱਲਬਾਤ ਹੋਈ ਜੀ ਅੱਗੇ?
ਮੈਂ ਉਹ ਲੀਗਲ ਮੈਟਰ ਹੈ, ਸਾਡੇ ਲੀਗਲ ਕਰ ਰਿਹਾ, ਪਰ ਮਜੀਠੀਆ ਸਾਹਿਬ ਚੜ੍ਹਦੀ ਕਲਾ 'ਚ ਹੈ ਤੇ ਪਾਰਟੀ ਚੜ੍ਹਦੀ ਕਲਾ 'ਚ ਹੈ ਤੇ ਪਾਰਟੀ ਸਾਰੀ ਉਹਨਾਂ ਦੇ ਮਗਰ ਹੈ।
ਬਾਦ ਸਾਹਿਬ, ਇਹ ਕਿਹਾ ਜਾ ਰਿਹਾ, ਬਾਦ ਸਾਹਿਬ,
ਇੱਕ ਇੱਕ ਬੜਾ ਦੁੱਖ ਨਾਲ ਕਹਿਣਾ ਪੈਂਦਾ, ਪਿਛਲੀ ਵਾਰ ਗੁਲਾਬੀ ਸੁੰਡੀ, ਪਿਛਲੀ ਵਾਰ ਪਿਛਲੀ ਫਸਲ ਤੇ ਗੁਲਾਬੀ ਸੁੰਡੀ ਨੇ ਬਹੁਤ ਵੱਡਾ ਨੁਕਸਾਨ ਆਪਣੇ ਕਿਸਾਨਾਂ ਦਾ ਕੀਤਾ, ਪਰ ਪੰਜਾਬ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ। ਹੁਣ ਫਿਰ ਤੋਂ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਹੈ, ਤਾਂ ਮੈਂ ਬੇਨਤੀ ਕਰਦਾ ਪੰਜਾਬ ਦੀ ਸਰਕਾਰ ਨੂੰ, ਭਾਵੇਂ ਸੱਤ ਅੱਠ ਦਿਨ ਹੈ, ਜਿਹੜੇ ਉੱਥੇ ਚੀਫ ਸੈਕਟਰੀ, ਐਗਰੀਕਲਚਰ ਸੈਕਟਰੀ ਹੈ, ਸਾਰਿਆਂ ਨੂੰ ਇਮੀਡੀਏਟਲੀ ਉੱਥੇ ਆਪਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਤੇ ਪੰਜਾਬ ਦੀ ਐਗਰੀਕਲਚਰ ਮਿਨਿਸਟਰੀ ਡਿਪਾਰਟਮੈਂਟ ਉੱਥੇ ਜਾਣ, ਪਤਾ ਕਰਨ ਕੀ ਹੈ। ਨਹੀਂ ਤਾਂ ਫਿਰ ਤੋਂ ਪਿਛਲੇ ਸਾਲ ਵਾਂਗੂ ਐਤਕੀਂ ਨੁਕਸਾਨ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ।
ਬਾਦਲ ਸਾਹਿਬ, ਬਾਦਲ ਸਾਹਿਬ।
ਮਜੀਠੀਆ ਦਾ ਬਰਥਡੇ ਜੀ, ਬਰਥਡੇ ਵੀ।